ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਆਓ ਮੈਂ ਤੁਹਾਨੂੰ ਆਪਣੀ ਇੱਕ ਛੋਟੀ ਜਿਹੀ ਕਹਾਣੀ ਦੇ ਰੂਬਰੂ ਕਰਾਉਂਦੀ ਹਾਂ। ਇੱਕ ਬਜ਼ੁਰਗ ਮਾਂ ਰਾਤ ਨੂੰ ਰਸੋਈ ਵਿੱਚ ਭਾਂਡੇ ਸਾਫ਼ ਕਰ ਰਹੀ ਸੀ। ਘਰ ਦੀਆਂ ਨੂੰਹਾਂ ਆਪਣੇ ਪਤੀਆਂ ਨੂੰ ਆਪਣੀ ਮਾਂ ਨੂੰ ਜਾ ਕੇ ਭਾਂਡੇ ਨਾ ਖੜਕਾਉਣ ਲਈ ਕਹਿ ਰਹੀਆਂ ਸੀ, ਕਿਉਂਕਿ ਉਹ ਭਾਂਡਿਆਂ ਦੀ ਆਵਾਜ਼ ਤੋਂ ਪਰੇਸ਼ਾਨ ਹੋ ਰਹੀਆਂ ਸੀ। ਉਹ ਕਹਿ ਰਹੀਆਂ ਸੀ, ਸਾਡੀ ਨੀਂਦ ਖਰਾਬ ਹੁੰਦੀ ਆ, 4 ਵਜੇ ਉੱਠ ਕੇ ਭਾਂਡੇ ਖੜਕਾ ਕਰਨ ਲੱਗ ਜਾਂਦੀ, ਤੜਕੇ 4 ਵਜੇ ਉੱਠ ਕੇ ਪਾਠ ਪੂਜਾ ਕਰਨ ਲੱਗ ਜਾਂਦੀ ਤੇ ਸਾਡੀ ਨੀਂਦ ਖਰਾਬ ਕਰ ਦਿੰਦੀ, ਨਾ ਰਾਤ ਨੂੰ ਸੌਣ ਦਿੰਦੀ, ਨਾ ਦਿਨੇ ਸੌਣ ਦਿੰਦੀ ਆ। ਜਾਓ, ਸੋਚ ਕੀ ਰਹੇ ਹੋ, ਜਾ ਕੇ ਆਪਣੀ ਮਾਂ ਨੂੰ ਮਨ੍ਹਾ ਕਰੋ ਕਿ ਉਹ ਖੜਕਾ ਨਾ ਕਰੇ। ਵੱਡਾ ਪੁੱਤਰ ਖੜ੍ਹਾ ਹੁੰਦਾ, ਰਸੋਈ ਵੱਲ ਜਾਂਦਾ ਤੇ ਰਸਤੇ ਵਿੱਚ ਛੋਟੇ ਭਰਾ ਦੇ ਕਮਰੇ ਵਿੱਚੋਂ ਵੀ ਇਹੋ ਆਵਾਜ਼ਾਂ ਆ ਰਹੀਆਂ ਸਨ ਜਿਹੜੀਆਂ ਉਸ ਦੇ ਕਮਰੇ ਵਿੱਚੋਂ ਆ ਰਹੀਆਂ ਸੀ। ਉਹ ਛੋਟੇ ਭਰਾ ਦੇ ਕਮਰੇ ਨੂੰ ਖੜਕਾ ਦਿੰਦਾ, ਛੋਟਾ ਭਰਾ ਵੀ ਕਮਰੇ ਵਿੱਚੋਂ ਬਾਹਰ ਆ ਜਾਂਦਾ। ਦੋਨੋਂ ਭਰਾ ਰਸੋਈ ਵਿੱਚ ਚਲੇ ਜਾਂਦੇ, ਮਾਂ ਦੀ ਭਾਂਡੇ ਮਾਂਜਣ ਵਿੱਚ ਮਦਦ ਕਰਦੇ। ਮਾਂ ਮਨ੍ਹਾ ਕਰਦੀ ਪਰ ਉਹ ਨਹੀਂ ਮੰਨਦੇ। ਭਾਂਡੇ ਧੋਣ ਤੋਂ ਬਾਅਦ ਦੋਵੇਂ ਭਰਾ ਮਾਂ ਨੂੰ ਬੜੇ ਪਿਆਰ ਨਾਲ ਆਪਣੇ ਕਮਰੇ ਵੱਲ ਲੈ ਜਾਂਦੇ। ਉਹ ਵੇਖਦੇ ਹਨ ਕਿ ਉਹਨਾਂ ਦਾ ਪਿਓ ਵੀ ਜਾਗਿਆ ਹੋਇਆ ਸੀ। ਦੋਵੇਂ ਭਰਾ ਮਾਂ ਨੂੰ ਬਿਸਤਰੇ ਉੱਤੇ ਬਿਠਾ ਕੇ ਕਹਿੰਦੇ ਹਨ, ਮਾਂ, ਸਵੇਰੇ ਜਲਦੀ ਸਾਨੂੰ ਵੀ ਉਠਾ ਦੇਣਾ, ਅਸੀਂ ਵੀ ਪਾਠ ਕਰਨਾ ਤੇ ਪਾਪਾ ਨਾਲ ਯੋਗਾ ਵੀ ਕਰਨਾ ਹੈ। ਮਾਂ ਬੋਲਦੀ, ਠੀਕ ਹੈ। ਦੋਵੇਂ ਪੁੱਤਰ ਵੀ ਸਵੇਰੇ ਜਲਦੀ ਉੱਠਣ ਲੱਗੇ, ਮਾਂ ਨੂੰ ਰਾਤ ਨੂੰ ਭਾਂਡੇ ਮਾਂਜਣ ਵਿੱਚ ਮਦਦ ਕਰਨ ਲੱਗੇ। ਦੋਵੇਂ ਪਤਨੀਆਂ ਬੋਲੀਆਂ, ਮਾਂ ਕੰਮ ਕਰਦੀ ਆ ਤਾਂ ਤੁਸੀਂ ਭਾਂਡੇ ਕਿਉਂ ਮਾਂਜਦੇ ਹੋ? ਦੋਵੇਂ ਪੁੱਤਰ ਬੋਲੇ, ਸਾਡਾ ਵਿਆਹ ਕਰਾਉਣ ਪਿੱਛੇ ਇਹ ਵੀ ਇੱਕ ਕਾਰਨ ਸੀ, ਮਾਂ ਦੀ ਸਹਾਇਤਾ ਹੋ ਜਾਏਗੀ, ਪਰ ਤੁਸੀਂ ਤਾਂ ਕੰਮ ਨਹੀਂ ਕਰ ਰਹੀਆਂ ਹੋ। ਕੋਈ ਗੱਲ ਨਹੀਂ, ਅਸੀਂ ਆਪਣੀ ਮਾਂ ਦੀ ਸਹਾਇਤਾ ਕਰ ਦਿੰਦੇ ਹਾਂ, ਸਾਡੀ ਤਾਂ ਮਾਂ ਹੈ, ਇਸ ਦੇ ਵਿੱਚ ਬੁਰਾ ਵੀ ਕੀ ਹੈ। ਅਗਲੇ 3-4 ਦਿਨਾਂ ਤੱਕ ਘਰ ਵਿੱਚ ਬਦਲਾਵ ਆ ਗਿਆ। ਨੌਹਾਂ ਨੂੰ ਗੱਲ ਮਹਿਸੂਸ ਹੋਈ। ਨੌਹਾਂ ਇਸ ਲਈ ਬਰਤਨ ਸਾਫ਼ ਕਰਨ ਲੱਗ ਗਈਆਂ, ਨਹੀਂ ਤਾਂ ਉਹਨਾਂ ਦੇ ਪਤੀ ਭਾਂਡੇ ਸਾਫ਼ ਕਰਨ ਲੱਗਣਗੇ। ਸਵੇਰੇ ਵੀ ਉਹ ਜਲਦੀ ਪਤੀਆਂ ਦੇ ਨਾਲ ਹੀ ਉੱਠਣ ਲੱਗੀਆਂ ਤੇ ਪਾਠ ਪੂਜਾ ਵਿੱਚ ਸ਼ਾਮਲ ਹੋਣ ਲੱਗੀਆਂ। ਕੁਝ ਦਿਨਾਂ ਬਾਅਦ ਪੂਰੇ ਘਰ ਵਿੱਚ ਬਦਲਾਅ ਆ ਗਿਆ। ਦੋਵੇਂ ਨੌਹਾਂ ਸੱਸ ਸਹੁਰੇ ਦਾ ਪੂਰਾ ਸਨਮਾਨ ਦੇਣ ਲੱਗੀਆਂ। ਇਸ ਸਾਰੀ ਗੱਲ ਦਾ ਸਾਰ ਤਾਂ ਇਹ ਹੈ, ਮਾਂ ਪਿਓ ਦਾ ਘਰ ਵਿੱਚ ਸਤਿਕਾਰ ਉਦੋਂ ਘੱਟ ਨਹੀਂ ਹੁੰਦਾ ਜਦੋਂ ਨੌਹਾਂ ਉਹਨਾਂ ਦਾ ਸਤਿਕਾਰ, ਇੱਜ਼ਤ ਮਾਣ ਘੱਟ ਕਰਦੀਆਂ ਨੇ, ਬਲਕਿ ਜਦੋਂ ਮਾਂ ਦੀ ਕੁੱਖੋਂ ਜਿਨ੍ਹਾਂ ਪੁੱਤਰਾਂ ਨੇ ਜਨਮ ਲਿਆ ਹੁੰਦਾ, ਉਹ ਆਪਣੇ ਮਾਂ ਪਿਓ ਦਾ ਇੱਜ਼ਤ ਮਾਣ ਨਹੀਂ ਕਰਦੇ, ਸਤਿਕਾਰ ਨਹੀਂ ਦਿੰਦੇ, ਮਾਂ ਬਾਪ ਦੀ ਕੰਮਕਾਰ ਵਿੱਚ ਮਦਦ ਨਹੀਂ ਕਰਦੇ, ਉਹਨਾਂ ਦੀ ਗੱਲ ਨੂੰ ਬਿਲਕੁਲ ਨਕਾਰ ਦਿੰਦੇ, ਉਹਨਾਂ ਦੀ ਹਾਂ ਵਿੱਚ ਹਾਂ ਨਹੀਂ ਮਿਲਾਉਂਦੇ, ਉਦੋਂ ਉਹਨਾਂ ਦੀ ਘਰ ਵਿੱਚ ਇੱਜ਼ਤ ਘੱਟ ਹੋ ਜਾਂਦੀ ਹੈ।
ਇਹ ਤੁਹਾਨੂੰ ਮੇਰੀ ਕਹਾਣੀ ਕਿਹੋ ਜਿਹੀ ਲੱਗੀ? ਇਸ ਕਹਾਣੀ ਦੀ ਫੀਡਬੈਕ ਜ਼ਰੂਰ ਭੇਜਣਾ। ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।